ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਭੰਮਾ ਕਲਾਂ ਦੇ ਨੌਜਵਾਨ ਜਸਦੀਪ ਸਿੰਘ ਦੀ ਗੋਲੀ ਲੱਗਣ ਕਰਕੇ ਅਮਰੀਕਾ 'ਚ ਮੌਤ ਹੋ ਗਈ। ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਜਸਦੀਪ ਸਿੰਘ ਦੇ ਕਿਸੇ ਨੇ ਗੋਲੀ ਮਾਰੀ ਹੈ, ਜਸਦੀਪ ਆਪਣੇ ਆਪ ਨੂੰ ਗੋਲੀ ਨਹੀਂ ਮਾਰ ਸਕਦਾ। ਫਿਲਹਾਲ ਅਮਰੀਕਾ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ ਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਿਰ ਜਸਦੀਪ ਦੀ ਮੌਤ ਕਿਉਂ ਹੋਈ ਹੈ, ਕਿ ਜਸਦੀਪ ਨੇ ਆਪਣੇ ਆਪ ਨੂੰ ਗੋਲੀ ਮਾਰੀ ਜਾਂ ਫਿਰ ਕਿਸੇ ਦੇ ਵੱਲੋਂ ਜਸਦੀਪ ਦਾ ਕਤਲ ਕੀਤਾ ਗਿਆ। ਪੰਜ ਸਾਲ ਪਹਿਲਾਂ ਜਸਦੀਪ ਆਪਣੇ ਚੰਗੇ ਭਵਿੱਖ ਲਈ ਵਿਦੇਸ਼ ਗਿਆ ਸੀ ਤੇ ਹੁਣ ਉਹ ਵਾਪਸ ਘਰ ਆਉਣ ਦੀਆਂ ਤਿਆਰੀਆਂ ਕਰ ਰਿਹਾ ਸੀ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਨੂੰ ਨਹੀਂ ਸੀ ਪਤਾ ਕਿ ਜਸਦੀਪ ਹੱਸਦਾ ਖੇਡਦਾ ਨਹੀਂ ਬਲਕਿ ਮ੍ਰਿਤਕ ਦੇਹ ਬਣ ਕੇ ਸਾਡੇ ਕੋਲ ਆਵੇਗਾ।
ਇਹਦਾ ਨਾਂ ਜਸਦੀਪ ਸਿੰਘ, ਉੱਦਾਂ ਜੱਸੂ ਕਹਿ ਦਿੰਦੇ ਨਿਕਨੇਮ।
ਜੀ।
ਹੁਣ ਘਰੋਂ ਗਿਆ ਵਾ, ਇਹਨੇ ਜਾ ਕੇ ਗੱਡੀ ਧਵਾਈ ਆ ਅਤੇ ਉਦੋਂ ਬਾਅਦ ਇਹਨੇ ਕੌਫੀ ਪੀਤੀ ਆ। ਉਹ ਅਸੀਂ ਸਟੇਟਮੈਂਟਾਂ ਕਢਾ ਕੇ ਦੇਖੀਆਂ ਨੇ, ਕੋਈ ਗੱਲ ਨਹੀਂ ਸੀ ਇੱਦਾਂ ਦੀ, ਫੋਨ 'ਤੇ ਨੋਰਮਲ ਗੱਲ ਕਰਦਾ ਸੀਗਾ ਨਾ। ਉਦੋਂ ਥੋੜ੍ਹੇ ਟਾਈਮ ਬਾਅਦ ਜਾ ਕੇ ਇਹਨੇ ਆਪਦੇ ਡੈਡੀ ਨਾਲ ਵੀਡੀਓ ਕਾਲ ਕੀਤੀ ਆ, ਆਪਦੀ ਦਾਦੀ ਨਾਲ ਵੀਡੀਓ ਕਾਲ ਕੀਤੀ ਆ। ਉਦੋਂ ਥੋੜ੍ਹੇ ਟਾਈਮ ਬਾਅਦ ਫੋਨ ਸਵਿਚ ਆਫ ਹੋ ਗਿਆ ਅਤੇ ਇਹਦੇ ਡੈਡੀ ਨੇ ਕਿਹਾ ਵੀ ਮੈਨੂੰ ਸਮਾਰ ਕੇ ਮੂੰਹ ਦਿਖਾ, ਕਹਿੰਦੇ ਲੈ ਉਹ ਦੇਖ ਲਓ, ਸਮਾਰ ਕੇ ਦੇਖ ਲਓ। ਉਸ ਤੋਂ ਬਾਅਦ ਫੋਨ ਸਵਿਚ ਆਫ ਹੋ ਗਿਆ। ਉਦੋਂ ਬਾਅਦ ਪਤਾ ਨਹੀਂ ਵੀਰੇ ਗੱਲ ਕੀ ਆ ਕੀ ਨਹੀਂ, ਕਿਉਂਕਿ ਸੁਸਾਈਡ ਉਹ ਕਰ ਹੀ ਨਹੀਂ ਸਕਦਾ ਯਾਰ, ਸਾਨੂੰ ਤਾਂ ਲੱਗਦਾ ਨਹੀਂ। ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ।
ਇਹਦੇ ਗੋਲੀ ਵੱਜੀ ਹੋਈ ਸੀਗੀ?
ਉਹਦੇ ਗੋਲੀ, ਹਾਂਜੀ, ਇੱਧਰੋਂ ਦੀ ਮਾਰ ਕੇ ਇੱਧਰ ਦੀ ਨਿਕਲੀ ਹੋਈ ਸੀਗੀ ਗੋਲੀ।
ਅੱਛਾ।
ਅਤੇ ਹੁਣ ਪੁਲਿਸ ਫਿਰ ਫਾਈਨਲ ਜਦੋਂ ਉਹ ਆਊ ਰਿਪੋਰਟ, ਫਿਰ ਲੱਗ ਜੂ ਪਤਾ ਸਾਰਾ ਕੁਛ।
ਇਹ ਕੰਮ ਕੀ ਕਰਦਾ ਸੀ ਉੱਥੇ ਜੀ?
ਉੱਥੇ ਟਰੱਕ ਟਰੱਕ ਚਲਾਉਂਦਾ ਸੀ।
ਟਰੱਕ ਚਲਾਉਂਦਾ। ਕਿਹੜੇ ਸ਼ਹਿਰ ਦਾ ਰਹਿੰਦਾ ਸੀ ਜੀ ਉੱਥੇ?
ਇਹ ਬੇਕਰਸਫੀਲਡ।
ਵਿਕਰਸਪੁਰ।
ਹਾਂਜੀ, ਇਹਨੂੰ ਹੋ ਗਏ ਜੀ ਤਕਰੀਬਨ ਸਾਢੇ ਪੰਜ ਸਾਲ।
ਕਿੰਨੀ ਸਾਡੇ ਅੱਜ ਅੱਜ ਇੱਥੇ ਸੰਸਕਾਰ ਕੀਤਾ ਗਿਆ ਇੱਥੇ?
ਹਾਂਜੀ ਹਾਂਜੀ, ਅੱਜ ਇੱਥੇ ਸੰਸਕਾਰ।
ਇਹ ਪੱਕਾ ਸੀਗਾ ਜੀ ਉੱਥੇ?
ਹਾਂਜੀ ਹਾਂਜੀ, ਗ੍ਰੀਨ ਕਾਰਡ ਹੋਲਡਰ ਸੀਗਾ।
ਠੀਕ ਹੈ ਜੀ।
ਹਾਂਜੀ।
ਮੈਰਿਜ ਹੋਈ ਸੀ ਉਹਨਾਂ ਦੀ?
ਨਹੀਂ ਨਹੀਂ ਜੀ, ਬਾਈ ਸਾਲ ਦੀ ਉਮਰ ਸੀ ਸਾਰੀ, ਅਜੇ ਤੇਈ ਮਤ ਲੱਗਿਆ ਸੀਗਾ। ਮੈਰਿਜ ਦੀ ਕਰ ਰਿਹਾ ਸੀ ਪਲਾਨ ਬਸ ਦੋ ਕੁ ਸਾਲਾਂ ਤੱਕ।
ਇਹ ਬਾਹਰ ਸੀਗਾ ਜੀ ਅਮਰੀਕਾ।
ਹੋਈ ਹੈ ਮੁੰਡੇ ਅਮਰੀਕਾ 'ਚ ਜੀ।
ਹਾਂਜੀ, ਉੱਥੇ ਪਤਾ ਨਹੀਂ ਲੱਗਿਆ ਵੀ ਕੀ ਹੁਣ ਇੱਕੀ ਬਾਈ ਦਿਨਾਂ ਬਾਅਦ ਆਇਆ ਜੀ।
ਅੱਛਾ ਜੀ। ਡੈੱਡ ਬੋਡੀ ਹੋਈ ਹੈ ਜੀ।
ਹਾਂਜੀ,
ਕਿੱਦਾਂ ਹੋਇਆ ਹਾਦਸਾ, ਇਹ ਨਹੀਂ ਪਤਾ ਲੱਗਾ ਗੋਲੀ ਕਿੱਦਾਂ ਲੱਗੀ, ਕਿੱਦਾਂ ਕਿੱਦਾਂ ਹੋਇਆ ਜੀ?
ਇਹਦਾ ਨਹੀਂ ਪਤਾ ਲੱਗਿਆ ਜੀ। ਹਾਂਜੀ, ਅੱਜ ਸੰਸਕਾਰ ਕਰਿਆ ਜੀ।
ਅੱਜ ਸੰਸਕਾਰ ਕੀਤਾ ਗਿਆ ਪਿੰਡ ਦੇ ਵਿੱਚ ਅੱਜ। ਇਹ ਕਿਹਦਾ?
ਕਿੰਨੀ
ਇਹ ਦਲਜੀਤ ਸਿੰਘ ਮਾਂਗਟ ਦਾ ਮੁੰਡਾ ਸੀਗਾ ਜੀ।
ਕਿੰਨੀ ਕੁ ਉਮਰ ਸੀ ਜੀ ਇਹਦੀ?
ਤੇਈਵਾਂ ਸਾਲ ਲੱਗਿਆ ਗਾ ਜੀ।
ਅੱਛਾ,
ਹਾਂਜੀ।
ਮੈਰਿਜ ਹੋਈ ਸੀ ਉਹਨਾਂ ਦੀ?
ਨਹੀਂ, ਮੈਰਿਜ ਨਹੀਂ ਨਹੀਂ ਹੋ ਰਿਹਾ ਜੀ।
ਕੋਈ ਭੈਣ ਭਾਈ ਹੋਰ?
ਇਕਲੌਤੇ ਸੀ ਹਾਂਜੀ।
ਹਾਂਜੀ,
ਇਕਲੌਤੇ ਸੀ ਜੀ। ਕਿੰਨਾ ਕੁ ਸਮਾਂ ਹੋ ਗਿਆ ਸੀ ਗਏ ਨੂੰ ਵਿਦੇਸ਼?
ਇਹਨੂੰ ਹੋ ਗਏ ਛੇ ਸੱਤ ਸਾਲ।
ਕੋਈ ਸ਼ਮਸ਼ਾਨ ਘਾਟ ਖੜ੍ਹੇ ਆ। ਸਾਡੇ ਹਲਕੇ 'ਚ ਬਹੁਤ ਮਾੜੀ ਘਟਨਾ, ਜੋ ਛੇ ਸਾਲ ਪਹਿਲਾਂ ਸਾਡੇ ਭਰਾ ਦਲਜੀਤ ਸਿੰਘ ਨੇ ਆਪਣਾ ਬੇਟਾ ਪੜ੍ਹਾਈ ਵਾਸਤੇ ਯੂ ਐਸ ਏ ਭੇਜਿਆ ਸੀ। ਸੋ ਸਾਲ ਪਹਿਲਾਂ ਪੀ ਆਰ ਵੀ ਹੋ ਗਈ, ਪੜ੍ਹਾਈ ਵੀ ਹੋ ਗਈ। ਸੋ ਕੁਝ ਗੈਂਗਸਟਰ ਹੀ ਕਹਾਂਗੇ ਜਿਹਨਾਂ ਨੇ ਆ ਕੇ ਭਰਾ ਦੇ ਬੇਟੇ ਨੂੰ ਜਸਦੀਪ ਨੂੰ ਗੋਲੀ ਮਾਰੀ। ਤਿੰਨ ਤਰੀਕ ਦੀ ਘਟਨਾ, ਸੋ ਕੱਲ੍ਹ ਡੈੱਡ ਬੋਡੀ ਆਈ ਹੈ। ਸੋ ਅੱਜ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕੀਤਾ ਗਿਆ। ਪੂਰੇ ਹਲਕੇ 'ਚ ਸੋਗ ਦੀ ਲਹਿਰ ਆ। ਇੰਨਾ ਸਾਰੇ ਹਲਕਾ ਸਮਝ ਲਓ ਵੀ ਸ਼ਮਸ਼ਾਨ ਘਾਟ ਅੱਜ ਉਹਨਾਂ ਦੇ ਲਾਸਟ ਦਰਸ਼ਨ ਕੀਤੇ ਆ ਅਤੇ ਬਹੁਤ ਦੁੱਖਦਾਈ ਖਬਰ ਹੈ। ਸੋ ਮਨ ਉਦਾਸ ਹੈ ਵੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ, ਜਵਾਨ ਮੌਤ, ਜਵਾਨ ਬੱਚੇ ਮਾਂ ਪਿਓ ਦੇ ਚੱਲ ਜਾਂਦੇ ਆ। ਸੋ ਉਹਨਾਂ ਦੇ ਅੱਗੇ ਰਹਿਣ ਨੂੰ ਵੀ ਕੱਖ ਨਹੀਂ, ਇਕੱਲਾ ਇਕੱਲਾ ਪੁੱਤ ਸੀ। ਸੋ ਬਹੁਤ ਮਾੜੀ ਖਬਰ ਹੈ, ਬਹੁਤ ਦਿਲ ਦੁੱਖ ਹੈ। ਖੜ੍ਹੇ ਹਾਂ ਜੀ ਸੋਗ ਦੇ ਵਿੱਚ, ਪਰ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹੋ ਜਿਹੀ ਕਿਸੇ ਦੁਸ਼ਮਣ ਨੂੰ ਵੀ ਨਾ ਇਹੋ ਜਿਹੀ ਉਹਦੇ ਪਰਿਵਾਰ 'ਚ ਦੁੱਖ ਆਵੇ, ਇਹੋ ਜਿਹੀ ਮੌਤ ਨਾ ਆਵੇ। ਸੋ ਬਹੁਤ ਮਾੜੀ ਜਿਹੜੀ ਮੌਤ ਹੈ ਇਸ ਪਰਿਵਾਰ ਨਾਲ ਹੋਈ ਹੈ, ਸਾਡੇ ਹਲਕੇ 'ਚ ਹੋਈ ਹੈ। ਬਹੁਤ ਪਰਮਾਤਮਾ ਨੂੰ ਇਹੀ ਬੇਨਤੀ ਕਰਦੇ ਕਿ ਇਹੋ ਜਿਹੀ ਘਟਨਾ ਕਿਸੇ ਪਰਿਵਾਰ ਨਾਲ ਨਾ ਵਾਪਰੇ।